ਅੱਜ ਜਿਹੜਾ ਸਾਡਾ ਪ੍ਰੋਗਰਾਮ ਸੀ, ਉਹ ਯੁੱਧ ਨਸ਼ਿਆਂ ਵਿਰੁੱਧ ਸੀ। ਮੈਂ ਹਲਕਾ ਕੋਆਰਡੀਨੇਟਰ ਸੁਨੀਲ ਕੁਮਾਰ, ਅੰਮ੍ਰਿਤਸਰ ਵੈਸਟ ਤੋਂ। ਜਿਹੜਾ ਮਾਨ ਸਰਕਾਰ ਦੇ ਤਹਿਤ ਜਿਹੜਾ ਪ੍ਰੋਗਰਾਮ ਚੱਲ ਰਿਹਾ ਵਾ ਯੁੱਧ ਨਸ਼ਿਆਂ ਵਿਰੁੱਧ, ਉਸ ਸੰਬੰਧਿਤ ਅੱਜ ਸਾਡੀ ਪਹਿਲੀ ਮੀਟਿੰਗ ਸੀ ਵਾਰਡ ਨੰਬਰ 1, 2 ਤੇ ਸੁੰਦਰ ਨਗਰ ਦੀ। ਤੋਂ ਬਹੁਤ ਵਧੀਆ ਹੁੰਗਾਰਾ ਮਿਲਿਆ ਵਾ। ਇਹਦੇ ਵਿੱਚ ਸਾਡੇ ਐਮਐਲਏ ਸਾਹਿਬ, ਸਾਡਾ ਜ਼ਿਲ੍ਹਾ ਪ੍ਰਸ਼ਾਸਨ, ਜਿਹੜੇ ਸਾਡੇ ਪੀਸੀਐਸ ਆਫੀਸਰ ਖੁਸ਼ਪ੍ਰੀਤ ਸਿੰਘ ਜੀ, ਮੈਡਮ ਈਓ ਜੀ ਸੁਰਿੰਦਰ ਕੁਮਾਰੀ ਜੀ ਔਰ ਐਸਐਚਓ ਆਪਣੇ ਅਮਨਦੀਪ ਕੌਰ ਜੀ, ਏਸੀਪੀ ਜਿਹੜੇ ਸਾਡੇ ਸ਼ਿਵਦਰਸ਼ਨ ਜੀ ਔਰ ਸਾਡੇ ਵਲੰਟੀਅਰ ਸਾਹਿਬ, ਜਿੱਦਾਂ block incharge, district joint secretary, minority wing ਦੇ ਪ੍ਰਧਾਨ ਔਰ ਤਮਾਮ ਸਾਡੇ ਵਲੰਟੀਅਰ ਨੇ ਬੜਾ ਵਧੀਆ ਸਾਥ ਦਿੱਤਾ। ਔਰ ਸਪੈਸ਼ਲੀ thanks ਕਰਦਾ ਵਾਂ ਜਿਹੜੇ ਸਾਡੇ ਵਾਰਡ ਨੰਬਰ 1, 2 ਤੇ ਸੁੰਦਰ ਨਗਰ ਦੇ, ਜਿਨ੍ਹਾਂ ਨੇ ਇਸ ਚੀਜ਼ ਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ।
ਕਿਸ ਤਰ੍ਹਾਂ ਦਾ ਸਹਿਯੋਗ ਮਿਲਿਆ ਲੋਕਾਂ ਦਾ?
ਬਹੁਤ ਵਧੀਆ ਸਹਿਯੋਗ ਮਿਲਿਆ ਕਿ ਲੋਕੀ ਤਾਂ ਵੈਸੇ ਤੰਗ ਸੀ, ਕਿਉਂਕਿ ਲੋਕ ਇਹ ਨਸ਼ਾ ਇੱਕ ਐਸੀ ਬਿਮਾਰੀ ਹੈ ਜਿਹਨੇ ਬਹੁਤ ਸਾਰੇ ਘਰਾਂ ਨੂੰ ਮਾਰ ਸੁੱਟਿਆ ਵਾ, ਜਿਨ੍ਹਾਂ ਦੇ ਨਸ਼ੇ ਦੇ ਕਾਰਨ ਹੀ ਲੋਕ ਬੜੇ ਪਰੇਸ਼ਾਨ ਸੀ, ਜਿਨ੍ਹਾਂ ਦੇ ਘਰਾਂ ਦੇ ਵਿੱਚ ਉਹਨਾਂ ਦੇ ਬੱਚੇ ਨਸ਼ਾ ਲੈਂਦੇ ਸੀ ਔਰ ਜਿੱਥੇ ਵਿਕਦਾ ਸੀ ਉਹਨਾਂ ਦਾ ਵਾਤਾਵਰਨ ਵੀ ਖਰਾਬ ਹੋ ਚੁੱਕਾ ਸੀ, ਬੜੇ ਪਰੇਸ਼ਾਨ ਸੀ। ਔਰ ਜਿਹੜੀ ਸਰਕਾਰ ਵੱਲੋਂ ਇਹ ਮੁਹਿੰਮ ਚੱਲੀ ਆ, ਉਹਦੇ ਤਹਿਤ ਅੱਜ ਲੋਕਾਂ ਨੂੰ ਬੜਾ ਰਿਲੀਫ ਮਿਲ ਰਿਹਾ ਵਾ ਔਰ ਮਾਨ ਸਾਹਿਬ ਦਾ ਬਹੁਤ ਧੰਨਵਾਦ ਕਰਦੇ ਆ ਕਿ ਉਹਨਾਂ ਨੇ ਇਹ ਪ੍ਰੋਗਰਾਮ ਸ਼ੁਰੂ ਕਰਕੇ ਬਹੁਤ ਸਾਰੇ ਲੋਕਾਂ ਨੂੰ ਜਿਹੜੀ ਆ ਇੱਕ ਜਿਨ੍ਹਾਂ ਦੇ ਬੱਚੇ ਮਰੇ ਆ, ਉਹਨਾਂ ਦੇ ਇੱਕ ਉਹਨਾਂ ਦੇ ਪਰਿਵਾਰ ਦੇ ਉੱਤੇ ਮਲ੍ਹਮ ਦਾ ਕੰਮ ਕਰ ਰਹੀ ਹੈ।
ਜੀ।